ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਦੋ ਗੱਬਣਾਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਇੱਕ ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸੌ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂ, ਬਹੁਤ ਵਧੀਆ ਬਈ। ਹਾਂ, ਕੰਮ ਵਧੀਆ ਚੱਲਦਾ ਜੀ।
ਠੀਕ ਆ। ਕਿੰਨੀਆਂ ਬੜਾ ਲਿਆਏ ਸੀ?
ਅੱਜ ਆਪਣੇ ਕੋਲ ਤਿੰਨ ਵਹਿੜਾਂ ਜਰਸੀਆਂ ਡਾਕਟਰ, ਤੇ ਦੋ ਕੱਲ ਸੂਈਆਂ ਸੂਈਆਂ ਸੀ, ਉਹ ਵੇਚ ਗਈਆਂ ਸੀ ਕੱਲ।
ਠੀਕ ਆ, ਠੀਕ ਆ ਬਾਈ।
ਹਾਂ, ਕੱਲ ਫਿਰ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ।
ਇੱਕ ਤਾਜੀ ਸੂਈ ਆ, ਦੋ ਗੱਬਣਾ ਨੇ।
ਹਾਂ, ਇੱਕ ਰਾਤ ਸੂਈ ਹੈ, ਦੋ ਗੱਭਣਾਂ, ਤਿੰਨੇ ਵਹਿੜਾਂ ਜਰਸੀਆਂ ਹੈ, ਜਮਾ ਇੱਕੋ ਜਿਹੀਆਂ ਸੇਮ ਹੀ।
ਠੀਕ ਆ ਬਾਈ।
ਹਾਂ, ਮੁੱਲ ਡਾਕਟਰ ਬਹੁਤ ਜਾਇਜ਼ ਕਰਾਂਗੇ ਆਪਾਂ, ਪਹਿਲਾਂ ਵੀ ਜਾਇਜ਼, ਅੱਜ ਉਦੋਂ ਵੀ ਜਾਇਜ਼ ਕਰਨੇ ਆ।
ਤੇ ਮੁੱਲ ਜਾਇਜ਼ ਹੀ ਹੋਣ? ਠੀਕ ਆ ਬਾਈ।
ਹਾਂ,
ਹੂੰ, ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਹੈ ਜੀ, ਸੰਗਾਰਾ ਨੌ ਆ, ਤਪਾ ਤਹਿਸੀਲ ਹੈ, ਬਰਨਾਲਾ ਜ਼ਿਲ੍ਹਾ ਜੀ।
ਠੀਕ ਹੈ ਜੀ। ਹੂੰ, ਠੀਕ ਹੈ। ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਡਾਕਟਰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ, ਇਹ ਬਾਈ ਦਾ ਕੰਟੈਕਟ ਨੰਬਰ।
ਇੱਕ ਬਾਕੀ ਡਾਕਟਰ ਗੱਲ ਕੀ ਆ, ਕੋਈ ਵੀ ਆ ਬੰਦਾ ਜਦੋਂ ਆਪਾਂ ਵਹਿੜ ਲੈਣੀ ਆ, ਆਪਦੀ ਜੱਜਮੈਂਟ ਕਰ ਲੈ, ਆਪਣੀਆਂ ਹੁੰਦੀਆਂ ਲਿਆਂਦੀਆਂ।
ਹੂੰ, ਠੀਕ ਹੈ ਬਾਈ।
ਜਿਵੇਂ ਮਾਲਕ ਆਪਾਂ ਨੂੰ ਕਹਿਣ ਵੀ ਇੰਨਾ ਦੁੱਧ ਚੋ, ਆਪਾਂ ਉਵੇਂ ਕਹਿ ਕੇ ਦੇਣੀ, ਆਪਣੀ ਘਰੇ ਕੋਈ ਨਹੀਂ ਚੋਈ ਹੁੰਦੀ।
ਠੀਕ ਹੈ ਜੀ।
ਜਦੋਂ ਵੀ ਲੈਣੀ ਆਪਦੀ ਉਹਦਾ ਦੇਖ ਫੜ ਕੇ ਲੈ ਲੇ, ਜਿਵੇਂ ਮਾਲਕ ਕਹਿੰਦੇ ਉਵੇਂ ਕਹਿਣਾ, ਜਾਂ ਤਾਂ ਫਿਰ ਮਾਲਕ ਹੀ ਗੱਪ ਮਾਰ ਦਿੰਦੇ ਆ।
ਹੂੰ ਹੂੰ,
ਬਾਕੀ ਆਪਦੀ ਜੱਜਮੈਂਟ ਕਰ ਲਈ ਬੰਦਾ ਕਿੰਨੀ ਕੁ ਦੁੱਧ ਲਈ ਆ ਵਹਿੜ।
ਨਹੀਂ ਠੀਕ ਹੈ, ਜ਼ਰੂਰੀ ਹੈ ਬਾਈ।
ਹਾਂ, ਵਹਿੜਾਂ ਬਾਕੀ ਸਾਫ ਸੁਥਰੀਆਂ ਬਹੁਤ ਹੈ।
ਹਾਂਜੀ ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈ, ਪਿਓਰ ਜਿਵੇਂ ਜਰਸੀ ਹੈ ਜਿਵੇਂ।
ਠੀਕ ਆ।
ਹਾਂ, ਬਾਕੀ ਲੇਵਾ ਲੂਵਾ ਦੇ ਡਾਕਟਰ ਉਹ ਨਜਾਇਜ਼ ਚੰਗਾ ਲੱਗਿਆ, ਬਾਕੀ ਠੰਡੀ ਸੀਲ ਬਹੁਤ ਹੈ ਡਾਕਟਰ, ਜਿਵੇਂ ਮਰਜ਼ੀ ਵਹੀ ਲੈ ਲੈ।
ਹੂੰ, ਆਰਡਰ ਦੀ ਕੁਆਲਿਟੀ ਬਈ ਕਮਾਲ ਦੀ ਆ, ਨਾੜਾ ਨੂੜਾ ਬਹੁਤ।
ਤੇ ਡਾਕਟਰ ਕਾਲਜ ਦਾ ਲੇਵਾ ਪਤਲਾ ਹੈ।
ਸਹੀ ਗੱਲ ਆ, ਨਾੜਾ ਨੂੜਾ।
ਹੁਣ ਮੰਨ ਕੇ ਚੱਲੋ ਇਹਦਾ ਤੜਕੇ ਪੰਜ ਸਾਢੇ ਪੰਜ ਕਿਲੋ ਬੋਲਾ ਕਰਦਾ ਬੱਚਾ ਚੰਗਾ ਕੇ।
ਅੱਛਾ।
ਹਾਂ, ਤੇ ਜੇ ਮੰਨ ਕੇ ਚਲੋ ਹੱਥਾਂ ਨੂੰ ਦੱਸੂ, ਹੱਥਾਂ ਨੂੰ ਬੱਚੀ ਡੰਗ ਤੇ ਦੱਸੂਗੀ ਵਾਕਈ ਲੇਵਾ ਚੰਗਾ ਲੈ ਲੈ।
ਹੂੰ, ਠੀਕ ਆ। ਆਰਡਰ ਦੇਖੋ ਬਈ, ਆਰਡਰ ਬੜਾ ਕਮਾਲ ਦਾ, ਨਾੜਾ ਨੂੜਾ ਕੱਲਾ ਕੱਲਾ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਤੂੰ ਸੀਲ ਦੇ ਬੈਠ ਜਿੱਧਰ ਦੀ ਮਰਜ਼ੀ ਵੇ ਜੀ, ਹਿੱਲਣਾ ਚੱਲਣਾ ਹੈ ਹੀ ਨਹੀਂ ਇਹਨੇ।
ਹੂੰ, ਬੱਚਾ ਕੀ ਆ ਮਗਰ?
ਮੈਂ ਕਿਹਾ ਡਾਕਟਰ ਬੱਚਾ ਇਹਦੇ।
ਬੱਚਾ ਬਾਈ। ਤੇ ਆ ਜੇਰ ਇਹਦੀ ਪਈ ਆ ਬਾਈ?
ਹਾਂ ਹਾਂ ਡਾਕਟਰ, ਜੇ ਇਹਦੀ ਆ ਕੰਪਲੀਟ ਹਰ ਇੱਕ ਦੀ।
ਬਹੁਤ ਠੀਕ ਆ ਬਾਈ।
ਹਾਂ, ਆ ਦਿਖਾ ਦੇ ਬੱਚਾ ਬੁੱਚਾ ਸੰਭਾਲ ਕੇ ਲਗਾ ਨਾ, ਉਹ ਜਮਾ ਤਾਜ਼ਾ।
ਤੇ ਚੰਗੀ ਆ ਬੜ, ਖੋਲ ਦੇ ਬਾਈ ਤੋਰ।
ਹਾਂ ਹਾਂ, ਵੱਡੀ ਗੱਲ ਕੀ ਹੈ ਡਾਕਟਰ, ਨਾ ਬਹਿ ਊਂ ਸੀਲ ਸੂਲ ਬਹੁਤ ਆ।
ਹੂੰ, ਨਾੜੂਆ ਨੂੜੂਆ ਨਾਲ ਹੀ ਆ। ਠੀਕ ਆ ਬਾਈ।
ਲੈ ਲੈ ਲੈ, ਜਿਵੇਂ ਡਾਕਟਰ ਮਰਜ਼ੀ ਵਹਿਦੀ ਹੈ, ਕੋਈ ਚੱਕਰ ਹੀ ਨਹੀਂ।
ਹੂੰ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ। ਠੀਕ ਆ।
ਹਾਂ
ਹੂੰ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਕੱਦ ਬੈਠ ਚੰਗਾ।
ਡਾਕਟਰ, ਨਸਲ ਬਹੁਤ ਆ, ਪਿਓਰ ਦੀ ਪਿਓਰ, ਜਮਾ ਸੌ ਦਾ ਸੌ ਪਰਸੈਂਟ ਜਰਸੀ ਹੈ ਇਹ।
ਸਹੀ ਗੱਲ ਆ ਬਾਈ।
ਤੇ ਰੰਗ ਰੁੰਗ ਦੇਖ, ਚੌਂਕ ਦੇਖ, ਲੇਵਾ ਲੂਵਾ ਦੇਖ ਡਾਕਟਰ।
ਫੇਸ। ਹੂੰ, ਬਾਕੀ ਤੋਰਾ ਤਾਰਾ ਬੈਠਦਾ ਬਹੁਤ ਚੰਗਾ ਹਨਾ।
ਹਾਂ, ਤੋਰਾ ਡਾਕਟਰ ਬਹਿੜਾ ਬਹੁਤ ਚੰਗਾ, ਬਾਕੀ ਲੇਵੇ ਵਾਲੀ ਬਹਿੜਾ ਡਾਕਟਰ, ਹੱਥ ਨੂੰ ਬਹਿੜੇ ਬਣ ਕੀ ਬਹੁਤ ਖੜਨਾ ਇਹਨੇ।
ਹੂੰ, ਸਹੀ ਗੱਲ ਆ ਬਾਈ।
ਹਾਂ
ਤੋਰੇ ਤਾਰੇ ਦੀ ਬਹੁਤ ਚੰਗੀ ਆ, ਥਣ ਲੇਵਾ ਕਮਾਲ ਆ ਬਾਈ।
ਬਹੁਤ ਵਧੀਆ ਅਡਰ ਆ ਜਿਹੜਾ ਬਣਾਇਆ ਵਾ, ਨਾੜਾ ਨੂੜਾ ਦੇਖੋ ਕੱਲਾ ਕੱਲਾ ਥਣ ਚਵਾਈ।
ਹਾਂ ਡਾਕਟਰ, ਬਰੀਕੀਆਂ ਚ ਬੈਠ ਪੂਰੀ, ਹੁਣ ਥੋੜਾ ਬੱਚੇ ਦਾ ਕਰਦੀ ਆ।
ਹੂੰ।
ਹਾਂ, ਦੁੱਧ ਡਾਕਟਰ ਜਿਵੇਂ ਮਾਲਕਾਂ ਨੇ ਕਿਹਾ ਸੀ ਉੱਨੀ ਕਿਲੋ ਚੋਇਆ ਪਹਿਲਾਂ ਦਾ, ਬਾਕੀ ਉਹਲੇ ਜੱਜਮੈਂਟ ਕਰਨੀ ਆ, ਦੁੱਧ ਲੱਗਦਾ ਵੀ ਨਾ ਪਤਾ ਉੱਨੀ ਤੋਂ ਬਾਈ ਤੇਈ ਕਿਲੋ ਦੁੱਧ ਪਾਊਗੀ ਆਰਾਮ ਨਹੀਂ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਆ? ਹੂੰ ਹੂੰ ਹੂੰ
ਬਾਕੀ ਡਾਕਟਰ ਵੱਡੀ ਗੱਲ ਕੀ, ਸੀਲ ਠੰਡੀ ਬਹੁਤ ਆ, ਮੱਝਾਂ ਵਰਗਾ ਦੁੱਧ ਹੋਣਾ ਇਹਦਾ। ਲੈ ਲਓ ਲੈ ਡਾਕਟਰ, ਜਿੱਥੇ ਮਰਜ਼ੀ ਬਹਿ ਜੀ, ਬਰੀਕੀਆਂ ਦੇਖ ਬੈਠੇ ਦੁੰਨੇ ਪਾਏ ਥਾਂ ਤੁਹਾਨੂੰ ਦਿਖਾ ਦੀ, ਬਹੁਤ ਚੰਗਾ ਥਣ ਲੱਗਿਆ ਵਾ ਡਾਕਟਰ।
ਠੀਕ ਆ। ਅਡਰ ਦੇਖੋ ਬਈ, ਨਾੜਾ ਨੂੜਾ ਬਹੁਤ ਚੰਗਾ। ਹੂੰ ਸਹੀ ਗੱਲ ਆ, ਲੇਵਾ ਲੂਵਾ ਦਾ ਕਮਾਲ ਆ।
ਇਧਰੋਂ ਦਿਖਾ ਦੇ ਥਣ ਥੁਣ ਬੈਠ ਦਾ। ਲੈ ਲੈ
ਹੂੰ ਲੈ ਨਾੜਾ ਨੂੜਾ ਦੇਖੋ ਹਨਾ।
ਨਾੜਾ ਨੂੜਾ ਡਾਕਟਰ ਬਹੁਤ ਬਰੀਕੀਆਂ ਲੇਵੇ ਤੇ ਬੱਚੀ ਦੇ, ਬੱਚੀ ਚਮਕਦੇ ਡਾਕਟਰ।
ਹੂੰ ਸਹੀ ਗੱਲ ਆ ਬਈ, ਸਹੀ। ਚਮਕ ਦੇ, ਕੱਦ ਵਿੱਡ ਵੀ ਚੰਗਾ ਗਾ।
ਹਾਂ, ਕੱਦ ਕੁੱਦ ਵੀ ਚੰਗਾ ਡਾਕਟਰ, ਚਲੋ ਬੜਾ ਹੂੰ ਕੱਦ ਆ, ਕੋਈ ਐ ਨੀ ਵੀ ਛੋਟੀ ਜਿਹੀ ਆ, ਪੰਜਾਬ ਵਾਲੀ ਆ ਪੂਰੀ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਲੈ ਹੌਲੀ ਤੋਰੀ ਬਈ ਮਾੜਾ ਜਿਹਾ, ਬੱਚੇ ਦਾ ਜ਼ਰੂਰ ਕਰਦੀ ਆ।
ਥੋੜਾ ਨਾ ਬੱਚੇ ਅੱਗੇ ਭੱਜੂਗੀ।
ਹੂੰ ਹੂੰ।
ਹਾਂ, ਬੱਚੇ ਦੀ ਕਰਦੀ ਆ ਥੋੜੀ ਤੇਜ਼ੀ।
ਤੋਰਾ ਤਾਰਾ ਬਈ ਚੰਗਾ, ਅਡਰ ਉਡਰ ਵੀ ਕਮਾਲ ਦਾ, ਥਣ ਬਹੁਤ ਚੰਗਾ। ਚਵਾਈ ਚੁਈ ਕਿਵੇਂ ਆ?
ਚਵਾਈ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ, ਕੋਈ ਚੱਕਰ ਨਹੀਂ।
ਹੂੰ ਅਡਰ ਦੇਖੋ ਬਈ, ਨਾੜਾ ਨੂੜਾ ਵਾਕਈ ਚੰਗੀਆਂ। ਬਾਕੀ ਧਾਰਾਂ ਬਈ ਕਹਿੰਦਾ ਮਾਰ ਕੇ ਦਿਖਾਣਾ। ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਪੋਲੀ ਧਾਰ ਆ ਬਈ।
ਬਹੁਤ ਨਾਲ ਲੈ ਡਾਕਟਰ, ਚੰਗੀ ਧਾਰ ਆ, ਬੱਚਾ ਬੰਨ ਦੇ, ਆਪਾਂ ਮਾਰ ਕੇ ਦਿਖਾਵਾਂਗੇ ਧਾਰ ਧੂਰਾ ਮਾਰ ਕੇ।
ਹੂੰ ਠੀਕ ਆ। ਹੂੰ ਥਣ ਥੁਣ ਬਈ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਦੀ ਧਾਰ ਦੇਖੋ ਬਾਈ ਕਹਿੰਦਾ ਪੂਰੀ, ਕਿਆ ਬਾਤ ਆ।
ਲੈ
ਲੈ ਚਵਾਈ ਦੇਖੋ ਬਾਈ, ਚਵਾਈ।
ਲਓ ਡਾਕਟਰ, ਚੋਣ ਤਾਂ ਬੜਾ ਚੰਗਾ, ਹੁਣ ਆਪਾਂ ਤਾਂ ਥੱਲੇ ਹੀ ਧਾਰਾਂ ਮਾਰੀਆਂ ਵੀ ਕਾਹਨੂੰ ਦੁੱਧ ਡੋਲਣਾ। ਲੈ
ਹੂੰ ਚਵਾਈ ਬਹੁਤ ਚੰਗੀ ਆ। ਲੈ ਬਈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਲਓ
ਮੂਹਰਲੇ ਥਣਾਂ 'ਚ ਵੀ ਦੇਖੋ, ਲੈ ਚਵਾਈ, ਕਿਆ ਬਾਤ ਆ ਨਾ, ਨਿਬੜਦੀ ਆ ਬਈ ਚਵਾਈ ਤਾਂ।
ਡਾਕਟਰ, ਦੱਸਦੀ ਆ ਵੀ ਧਾਰ ਚਵਾਈ ਹੁੰਦੀ ਆ ਵੈੜ ਦੀ। ਲੈ ਲੈ ਲਓ
ਸਹੀ ਗੱਲ ਆ। ਲੈ ਹੂੰ ਲੈ ਪੋਲੀ ਪੋਲੀ ਬਹੁਤ ਆ ਬਈ ਚਵਾਈ।
ਡਾਕਟਰ ਦੇ ਆਪਾਂ ਪੰਜ ਸੱਤ ਧਾਰਾਂ ਮਾਰੀਆਂ, ਦੁੱਧ ਦੇ ਬਾਲਟੀ ਲੈ ਕੇ ਲੋ ਡੂਢ ਕਿਲੋ ਕਰਤਾ ਵੈੜ ਨੇ।
ਦੁੱਧ ਦੇ। ਹੂੰ ਅਡਰ ਉਡਰ ਬਈ ਬਹੁਤ ਚੰਗਾ ਕਰਮ ਵਾਲੇ।
ਬਾਕੀ ਡਾਕਟਰ ਨੇ ਵੱਡੀ ਗੱਲ ਕਿ ਸੀਲ ਠੰਡੀ ਵੈੜ ਵਾਲੀ ਹੈ।
ਹੂੰ ਨਾੜਾ ਨੂੜਾ ਬਈ ਬਹੁਤ ਚੰਗਾ, ਕੱਲਾ ਕੱਲਾ ਥਣ।
ਹਾਂ ਦੇ ਬਹੁਤ ਚੰਗਾ ਡਾਕਟਰ। ਬਾਕੀ ਦੇਖ ਲੈ ਵੈੜ ਨਿੱਖਰੀ ਨੁਖਰੀ ਦੇਖੋ ਵੈੜ ਦੀ, ਬੰਤਰ ਮੁੰਤਰ ਕਿੰਨੀ ਚੰਗੀ ਹੈ।
ਹੂੰ ਮੁੱਲ ਜਾਇਜ਼ ਹੀ ਹੋਊ ਬਈ ਇਹਦਾ?
ਮੁੱਲ ਡਾਕਟਰ ਪੂਰੇ ਜਾਇਜ਼ ਕਰਾਂਗੇ ਆਪਾਂ, ਕੋਈ ਮੁੱਲ ਤਾਂ ਬੜਾ ਕਰਨਾ ਹੀ ਨਹੀਂ ਹੈਗਾ।
ਹੋਊਗਾ ਫੋਨ ਤੇ ਹਨਾ।
ਹਾਂ, ਕਰਾਂਗੇ ਫੋਨ ਤੇ ਡਾਕਟਰ।
ਬਹੁਤ ਠੀਕ ਆ ਬਈ। ਅੱਗੇ ਵੀਰੇ ਦੋ ਨੰਬਰ।
ਇਹ ਵੀ ਡਾਕਟਰ ਦੂਜਾ ਸੂਆ ਵੱਛੀ ਆ, ਬਹੁਤ ਚੰਗੀ ਆ, ਹੈ ਇਹ ਵੀ ਪਿਓਰ ਜਰਸੀ।
ਠੀਕ ਆ। ਕਿਹੜਾ ਸੂਆ, ਦੂਜਾ ਸੂਆ?
ਹਾਂ, ਦੂਜਾ ਸੂਆ ਡਾਕਟਰ, ਲੇਵਾ ਲੂਵਾ ਦੇਖੀ ਵੱਛੀ ਦਾ, ਭਾਂਡਾ ਭੁੰਡਾ ਦੇਖ, ਹੁਣ ਵੀ ਲੇਵਾ ਮਗਰ ਕੱਢੀ ਫਿਰਦੀ ਆ।
ਸਹੀ ਗੱਲ। ਹੂੰ ਲੇਵੇ ਦੀ ਜਾਤ।
ਵੱਡੀ ਗੱਲ ਕੀ ਆ ਡਾਕਟਰ, ਬੈਠ ਪੂਰੀ ਠੰਡੀ ਸੀ ਲੈ, ਕੋਈ ਚੱਕਰ ਨਾ ਮੰਨੀ। ਲੈ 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 ਡਾਕਟਰ, ਜਿਵੇਂ ਮਰਜ਼ੀ ਬਹਿ ਜੀ ਥੱਲੇ, ਕੋਈ ਚੱਕਰ ਹੀ ਨਹੀਂ ਇਹਦੇ।
ਹੂੰ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਹੂੰ
ਬਾਕੀ ਊਂ ਦੇ ਡਾਕਟਰ ਬੰਤ ਬੁੰਤਰ ਬੈਠਦੀ ਲੈ, ਪੂਰੀ ਸਮੀ ਪੜੀ ਆ ਡਾਕਟਰ, ਜਾਤ ਕੁਆਲਿਟੀ ਉਹਦੀ ਬਹੁਤ ਹੈ।
ਠੀਕ ਆ। ਫੇਸ ਬਿਊਟੀ ਦੇ ਖੋਲ ਲਾ ਬਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਪੂਰੀ ਚੰਗੀ ਆ, ਫੇਸ ਬਹੁਤ ਚੰਗਾ, ਅਡਰ ਵੀ ਕਮਾਲ ਦਾ ਕਰਮ ਵਾਲੀ ਦਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੇ?
ਡਾਕਟਰ ਯਾਰ ਦੁੱਧ ਮੰਨ ਕੇ ਚਲੋ ਉਹਦੇ ਬਰਾਬਰ ਹੀ ਦਿਓ, ਵੀਹ ਇੱਕੀ ਕਿਲੋ ਦੁੱਧ ਪਾਓਗੇ ਵੀਹ ਤੋਂ ਬਾਅਦ ਬਾਰੇ ਵੀ।
ਹੂੰ
ਹਾਂ, ਐਵੇਂ ਕਹੀ ਜਾਵੇ ਚੌਵੀ ਪੱਚੀ ਵੀਹ ਬਾਈ ਕਿਲੋ ਦੁੱਧ ਚਵਾ ਦੂ।
ਠੀਕ ਆ,
ਜਿਵੇਂ ਮਾਲਕਾਂ ਨੇ ਅਠਾਰਾਂ ਉੱਨੀ ਕਿਲੋ ਦੁੱਧ ਦੱਸਿਆ ਪਹਿਲਾਂ, ਜੋ ਦੋਨੇ ਫਿਰ ਇੱਕੇ ਘਰੋਂ ਹੀ ਲਈਆਂ ਆਪਾਂ।
ਠੀਕ ਆ।
ਹਾਂ, ਬਾਕੀ ਭਾਂਡਾ ਭੁੰਡਾ ਦੇ ਡਾਕਟਰ, ਥਣ ਲੇਵਾ ਦੇ ਬੈਠਦਾ, ਪੰਤਰ ਪੁੰਤਰ ਬਹੁਤ ਚੰਗੀ ਹੈ ਡਾਕਟਰ ਬੈਠ ਦੀ।
ਹੂੰ ਸਹੀ ਗੱਲ ਆ। ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ।
ਕੱਚੀ ਆ ਡਾਕਟਰ, ਬਹੁਤ ਬਣੂ ਬਹੁਤ ਡਾਕਟਰ ਹਲੇ।
ਅਡਰ ਆ ਜਿਹੜਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ, ਥਣ ਬਹੁਤ।
ਹਾਂ, ਬਾਕੀ ਡਾਕਟਰ ਵੱਡੀ ਗੱਲ ਕਰ, ਲੇਵਾ ਦੇਖੋ ਬੈਠ ਲੈ ਲੈ ਲੈ
ਲੈ ਬਈ ਦਿਖਾ ਨੇ ਨੇੜ ਤੋਂ, ਲੇਵੇ ਦੀ ਬਣਾਵਟ ਬਹੁਤ ਵਧੀਆ ਹਨਾ।
ਲੈ ਡਾਕਟਰ, ਬੜਾ ਚੰਗਾ ਥਣ ਸੁਣ ਲੱਗਿਆ ਬੱਚੀ ਨੂੰ। ਲੈ ਲੈ ਕੱਲਾ ਕੱਲਾ ਥਾਣਾ ਲੇਵਾ ਡਾਕਟਰ ਦੋਨੇ ਪਾਸੇ ਦਿਖਾ ਦੇ, ਉਧਰੋਂ ਬੰਦ ਤੋਂ ਦਿਖਾ ਲੇਵੇ ਲੈ।
ਹੂੰ ਕੱਲਾ ਕੱਲਾ ਥਣ ਹੂੰ ਸਹੀ ਗੱਲ ਆ, ਬਨਾਵਟ ਲੇਵੇ ਦੀ ਬਹੁਤ।
ਹਾਂ, ਥਾਂ ਦੇਖੋ ਡਾਕਟਰ, ਬਹੁਤ ਚੰਗਾ ਲੱਗਿਆ।
ਹੂੰ
ਬਾਕੀ ਉਹ ਮੂੰਹ ਮੱਥਾ ਦਿਖਾ ਦੇ ਡਾਕਟਰ, ਨਸਲ ਨੁਸਲ ਬਹੁਤ ਹੈ।
ਫੇਰ ਸਹੀ ਗੱਲ ਆ ਬਾਈ, ਮੋੜ ਲਿਆ ਬਾਈ ਤੇ
ਵੱਡੀ ਗੱਲ ਕੀ ਆ ਡਾਕਟਰ, ਉਹ ਕੋਈ ਸਮੀ ਪੜੀ ਆ, ਕੋਈ ਛੋਟੀ ਨਹੀਂ। ਕੱਦ ਵਿੱਚ ਦੇਖੋ ਬੈਠ ਦਾ।
ਹੂੰ
ਹਾਂ, ਇੱਕ ਐਂ ਡਾਕਟਰ ਬੈਠ ਉਹ ਸੀਲ ਸੰਧੀ ਕੋ ਕੱਦ ਦੇਖ ਡਾਕਟਰ, ਕਿੱਡਾ ਬੈਠ ਦਾ ਕੱਦ ਹੈ।
ਠੀਕ ਆ, ਕੱਦ ਬਹੁਤ ਆ ਬਾਈ, ਸਹੀ ਗੱਲ।
ਬਾਕੀ ਲੇਵੇ ਲੂਵੇ ਦੀ ਬਣਤਰ ਦੇਖ ਡਾਕਟਰ ਲੈ।
ਹੂੰ ਬਹੁਤ ਚੰਗਾ ਲੱਗਿਆ ਹਨਾ।
ਹਾਂ, ਬਹੁਤ ਚੰਗਾ ਡਾਕਟਰ ਸਾਨੂੰ ਲੱਗਿਆ, ਭਾਂਡਾ ਬਹੁਤ ਹੈ, ਬੱਚੀ ਬਣੂ ਵੀ ਬਹੁਤ ਡਾਕਟਰ, ਹਜੇ ਤਾਂ ਇੱਕ ਦੋ ਦਿਨ ਲੈ ਜੂ ਇਹ।
ਹੂੰ ਹੂੰ ਸਹੀ ਗੱਲ। ਹਜੇ ਬਈ ਦਿਨ ਲੈਂਦੀ ਹੈ ਕਰਮ ਵਾਲੀ, ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ।
ਹਾਂ
ਤੋਰਾ ਦੇਖੋ ਬਾਈ ਬੈਠ ਦਾ।
ਡਾਕਟਰ, ਲੇਵਾ ਵੀ ਬਹੁਤ ਆ, ਬੱਚੀ ਸਾਫ ਸੁਥਰੀ ਵਾਲੀ ਆ।
ਹੂੰ ਸਹੀ ਗੱਲ।
ਬਾਕੀ ਇਹ ਡਾਕਟਰ ਜਰਸੀ ਬੈੜ ਨਾ ਮਿਲਦੀ ਬਹੁਤ ਘੱਟ ਹੈ। ਇਹ ਦੋਨੇ ਬੈੜਾਂ ਮਨਿੱਕੇ ਕੋਲ ਲਈਆਂ, ਬੈੜਾਂ ਜਮਾ ਇੱਕੋ ਜਿਹੀਆਂ, ਬਹੁਤ ਚੰਗੀਆਂ ਬੈੜਾਂ ਦੋਨੇ।
ਹੂੰ ਸਹੀ ਗੱਲ। ਬਾਕੀ ਖਾਸੀਅਤ ਆ ਬਈ ਗਰਮੀ ਤੈਨੂੰ ਹੀ ਨਹੀਂ ਮੰਨਦੀਆਂ, ਐਨ ਤਿੰਨਾਂ ਦੀ ਵੀ ਚੰਗੀ ਆਊ।
ਨਹੀਂ ਮੰਨਿਆ ਡਾਕਟਰ ਜਮਾ ਹੀ। ਹਾਂ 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 ਵੱਡੀ ਗੱਲ ਕੀ ਹੈ ਨਾ ਡਾਕਟਰ, ਜਰਸੀ ਵੈੜ ਦੀ ਡਿਮਾਂਡ ਬਹੁਤ ਆ, ਜਰਸੀ ਤਾਂ ਮਿਲਦੀ ਨਹੀਂ ਵੈੜ, ਅਸੀਂ ਵੀ ਲੈਂਦੇ ਆ, ਬਹੁਤ ਘੱਟ ਮਿਲ ਰਹੀ ਆ ਵੈੜ।
ਹੂੰ ਮਿਲਦੀ ਨਹੀਂ, ਸਹੀ ਗੱਲ। ਹੂੰ
ਬਾਕੀ ਸਮਾਜ ਕੇ ਦਿਖਾ ਦੀ, ਲੇਵਾ ਦਿਖਾ ਦੇ, ਮੂੰਹ ਮੱਥਾ ਦਿਖਾ ਦੇ।
ਸਹੀ ਗੱਲ ਆ ਬਾਈ।
ਹਾਂ, ਲੇਵਾ ਦੇਖੋ ਡਾਕਟਰ ਦੋਨੇ ਪਾਸਿਓਂ।
ਭਾਂਡਾ ਦੇਖੋ, ਦੁੱਧ ਬਹੁਤ ਚੰਗਾ ਪਾਊਗੀ, ਥਣ ਲੇਵਾ ਵੀ ਕਮਾਲ ਆ।
ਹਾਂ, ਬਾਕੀ ਇਧਰੋਂ ਦਿਖਾ ਦੇ ਡਾਕਟਰ ਸਮਾਰ ਕੇ, ਜਾਤ ਜੂਤ ਬਹੁਤ ਆ ਬੈੜ ਦੀ।
ਹੂੰ ਫੇਸ ਫੂਸ ਬਹੁਤ ਚੰਗਾ ਬਈ, ਯਾਦ ਸਪੀਡ ਬਹੁਤ ਚੰਗੀ।
ਆ ਦੇ ਬਾਕੀ ਊਂ ਡਾਕਟਰ ਸਮੀ ਪਈ ਆ, ਕੋਈ ਲਿੱਸੀ ਨਹੀਂ।
ਹੂੰ
ਹਾਂ ਦੇ ਨਸਲ ਦੇਖ ਲਾ।
ਠੀਕ ਆ।
ਬਾਕੀ ਊਂ ਸਮੀ ਪਈ ਆ ਪੂਰੀ, ਚਮਕ ਚਮਕ ਬਹੁਤ ਆ, ਕੋਈ ਖੁਸ਼ਕ ਨਹੀਂ ਬੈੜ।
ਹੂੰ ਸਹੀ ਗੱਲ। ਹੂੰ
ਵੱਡੀ ਗੱਲ ਕੀ ਆ, ਊਂ ਸੀ ਠੰਡੀ ਬਹੁਤ ਆ ਡਾਕਟਰ, ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਥੱਲੇ ਕੋਈ ਚੱਕਰ ਨਹੀਂ। ਲੈ ਲੈ ਭਲਾ ਗਿੱਟੇ ਫੜੀ ਆ, ਕੋਈ ਚੱਕਰ ਨਹੀਂ।
ਸਹੀ ਗੱਲ ਆ, ਲੈ ਕਹਿੰਦੀ ਕੁਝ ਨਹੀਂ।
ਲੈ ਲਓ
ਹੂੰ ਸਹੀ ਗੱਲ ਆ ਬਈ। ਤੇ ਮੁੱਲ ਇਹਦਾ ਜਾਇਜ਼?
ਮੁੱਲ ਡਾਕਟਰ ਫੋਨ ਤੇ ਕਰਾਂਗੇ ਕਰਾਂਗੇ ਬਹੁਤ ਜਾਇਜ਼ ਆਪਾਂ।
ਬਹੁਤ ਠੀਕ ਆ ਬਾਈ, ਓਕੇ। ਅੱਗੇ ਵੀਰੇ ਤਿੰਨ ਨੰਬਰ।
ਇਹ ਵੀ ਡਾਕਟਰ ਜਰਸੀ ਹੈ ਬਾਹਰ, ਇਹ ਵੀ ਬਹੁਤ ਸਾਫ ਸੁਥਰੀ ਆ।
ਹੂੰ
ਬਾਕੀ ਵੱਡੀ ਗੱਲ ਕਿ ਡਾਕਟਰ ਠੰਡੀ ਸੀਲ ਦੇਖੋ ਲੈ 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 ਡਾਕਟਰ, ਜਿਵੇਂ ਮਰਜ਼ੀ ਬਹਿ ਜਾ, ਥੱਲੇ ਬਹਿ ਜਾ, ਕੋਈ ਚੱਕਰ ਹੀ ਨਹੀਂ ਨਾ ਲੈ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਹੂੰ ਨਾੜਾਂ ਨੂੜਾਂ ਬਹੁਤ ਚੰਗੀਆਂ।
ਬਾਕੀ ਡਾਕਟਰ ਬਰੀਕੀਆਂ ਬਹੁਤ ਆ ਬੱਚੀ ਤੇ, ਬੱਚੀ ਕੱਚੀ ਕੱਚੀ ਆ ਹਲੇ।
ਹੂੰ ਸਹੀ ਗੱਲ।
ਬਾਕੀ ਪਿਛਾਂਹ ਤੋਂ ਦਿਖਾ ਦੇ ਡਾਕਟਰ ਲੇਵਾ ਲੈ
ਹੂੰ ਨਹੀਂ ਬਸ ਚੰਗਾ ਕੱਢਦੀ ਹੁੰਦੀ ਆ, ਹਜੇ ਕੱਚੀ ਆ ਬਈ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਇਹਨੇ ਵਧੀਆ ਤਿਆਰ ਕਰ ਲੈਣਾ।
ਲੈ ਲੈ ਤੇ ਲੈ ਲੈ ਡਾਕਟਰ ਬੱਚੀ ਦੇ। ਬਾਕੀ ਲੇਵਾ ਦੇ ਡਾਕਟਰ, ਬਾਕੀ ਗੱਲ ਹੈ ਕਾਲਜੇ ਦਾ ਲੇਵਾ ਲੈ ਲਓ।
ਹੂੰ ਸਹੀ ਗੱਲ ਆ ਬਈ, ਕਾਗਜ਼ ਵਰਗਾ ਲੇਵਾ, ਕੱਚੀ ਕੱਚੀ ਆ ਬਣੂ।
ਹਾਂ, ਬਾਕੀ ਡਾਕਟਰ ਥਾਣ ਦੇਖੋ ਬੱਚੀ ਦਾ।
ਹੂੰ
ਬਾਕੀ ਊਂ ਦੇ ਡਾਕਟਰ ਪੱਧਰੀ ਪੁੱਧਰੀ ਵੈੜ ਬਹੁਤ ਆ, ਕੋਈ ਐ ਨਹੀਂ ਕੀ ਆਉ ਆ ਵੀ ਜਾਤ ਨਸਲ ਬਹੁਤ ਹੈ।
ਸਹੀ ਗੱਲ ਆ ਬਈ। ਹੂੰ
ਬਾਕੀ ਜਰਸੀ ਵੈੜ ਮਿਲਦੀ ਹੈ ਨਹੀਂ, ਕੁਦਰਤੀ ਮਿਲ ਗਈਆਂ ਤਿੰਨ ਵੈੜਾਂ ਇਹ।
ਹੂੰ ਸਹੀ ਗੱਲ ਆ ਬਈ।
ਬਾਕੀ ਫੇਸ ਕੁਆਲਿਟੀ ਦੇ ਡਾਕਟਰ ਇਹਦੀ ਵੀ।
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਵੜਦਾ ਚੰਗਾ, ਆਰਡਰ ਬਈ ਕਮਾਲ ਦਾ ਤਿਆਰ ਕਰੋ, ਬਣੂ ਬਹੁਤ।
ਬੱਚੀ ਡਾਕਟਰ ਕੱਚੀ ਕੱਚੀ ਹੈ, ਤੇ ਬੱਚੀ ਤਿਆਰ ਹੋ ਗਈ ਬਣੂ ਬਹੁਤ ਇਹ ਵੀ।
ਸਹੀ ਗੱਲ।
ਹਾਂ, ਤੇ ਲਾਟੂ ਲਾ ਬਹੁਤ ਬੰਗਾ, ਬੱਚੀ ਸਾਫ ਸੁਥਰੀ ਬਹੁਤ ਹੈ।
ਹੂੰ ਹੂੰ ਮੁੱਲ ਤਾਂ ਫਿਰ ਜਾਇਜ਼ ਹੀ ਹੋਊ ਕੱਚੀ ਦੇ ਹਿਸਾਬ ਨਾਲ।
ਡਾਕਟਰ ਮੁੱਲ ਤਾਂ ਆਪਣੇ ਅੱਗੇ ਵੀ ਬਹੁਤ ਜਾਇਜ਼ ਹੁੰਦੇ, ਆਪਾਂ ਉਦੋਂ ਵੀ ਜਾਇਜ਼ ਕਰਨੇ ਅੱਜ ਮੁੱਲ।
ਠੀਕ ਆ। ਹੂੰ
ਹਾਂ, ਬਸ ਅੱਜ ਤਾਂ ਆਪਾਂ ਮੰਨ ਵੀ ਪਹਿਲੇ ਦੂਜੇ ਫੋਨ ਤੇ ਵੇਚਣਗੇ।
ਓਕੇ। ਹੂੰ ਤੋਰਾ ਤਾਰਾ ਚੰਗਾ ਕਮਾਲ ਦਾ ਬਈ, ਤੇ ਥਣ ਲੇਵਾ ਵੀ ਕਮਾਲ ਆ, ਢਿੱਲਾਂ ਢੁੱਲਾਂ।
ਬਾਕੀ ਡਾਕਟਰ ਦੇਖੂੰ ਬਾਹਰ ਦੇ ਸੀਲ ਸੰਧੀ ਦੇਖਦਾ ਡਾਕਟਰ, ਲੇਵਾ ਦੇਖੋ ਬੱਚੀ ਵਾਲਾ।
ਹੂੰ ਸਹੀ ਗੱਲ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਹਜੇ, ਫੇਸ ਫੂਸ ਬਹੁਤ ਚੰਗਾ ਕਰਮ।
ਹਾਂ, ਵੱਡੀ ਗੱਲ ਕਿਹੜਾ ਡਾਕਟਰ ਸੀਲ ਬਾਹਰ ਜਿੱਧਰ ਦੀ ਮਰਜ਼ੀ ਵੇ ਜੀ, ਕੋਈ ਚੱਕਰ ਨਹੀਂ।
ਹੂੰ ਤੇ ਬਾਕੀ ਤੋਰਾ ਤਾਰਾ ਕੱਦ ਵੱਡ ਫੇਸ ਬੜਾ ਚੰਗਾ।
ਨਸਲ ਦੇ ਡਾਕਟਰ ਬੱਚੀ ਦੀ ਕਿੰਨੀ ਹੈ, ਜਾਤ ਦੇਖ, ਨਸਲ ਨਸਲ ਬਹੁਤ ਆ।
ਹੂੰ, ਸਹੀ ਗੱਲ।
ਬਾਕੀ ਬਰੀਕੀਆਂ ਬਰੂਕੀਆਂ ਨਾਲਾਂ ਨੂੜਾਂ ਡਾਕਟਰ ਦੇ ਵਿੱਚ ਬਾਹਲੀਆਂ ਬੱਚੀ ਦੇ ਇੱਧਰ ਵੀ।
ਹੂੰ, ਸਹੀ ਗੱਲ ਆ।
ਹਾਂ, ਪੁੱਛ ਦਿਖਾ ਦਿਆਂ, ਕੋਈ ਚੱਕਰ ਨਹੀਂ। ਭਾਵੇਂ ਇਹਦਾ ਡਾਕਟਰ ਇੱਥੇ ਵੀ ਥੱਲੇ ਜਾ, ਹਿਲਦੀ ਤਾਂ ਹੈ ਹੀ ਨਹੀਂ।
ਹੂੰ, ਲੈ ਜਿਵੇਂ ਮਰਜੀ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਨਹੀਂ, ਠੰਡੀ ਸੀ।
ਲੈ ਲੈ ਲੈ, ਕੋਈ ਚੱਕਰ ਹੀ ਨਹੀਂ ਡਾਕਟਰ, ਬੈਠ ਨੂੰ ਬੈਠ ਸਾਫ ਵਾਲੀ ਹੈ ਨਾ।
ਹੂੰ, ਲੇਵਾ ਦੇਖੋ ਬਈ, ਆਰਡਰ ਬਹੁਤ ਚੰਗਾ, ਕੱਲਾ ਕੱਲਾ ਥਣ ਮੁੱਠੀ ਮਾਰ।
ਲਓ ਲੈ ਲੈ, ਲੇਵੇ ਡਾਕਟਰ ਢਿੱਲ ਵਾਲੀ ਪਈ ਹੈ। ਲੈ ਲੈ,
ਹੂੰ, ਸਹੀ ਗੱਲ। ਲੈ ਚੱਲ ਭਰਾ। ਜਾਤ ਬਰੀਡ ਤਿੰਨਾਂ ਦੇ ਵਿੱਚ ਚੰਗੀ ਆ ਬਈ, ਗਰਮੀ ਗੁਰਮੀ ਨਹੀਂ ਮੰਨਦੀਆਂ, ਪੈਣ ਪੂਣ ਚੰਗੇ ਆ।
ਹਾਂ, ਬਾਕੀ ਡਾਕਟਰ ਗਰਮੀ ਗੁਰਮੀ ਨਹੀਂ ਮੰਨਨੀ ਆ, ਗਰਮੀ ਦੇ ਹਿਸਾਬ ਨਾਲ ਵੱਛੀਆਂ ਬਹੁਤ ਚੰਗੀਆਂ।
ਹੂੰ,
ਬਾਕੀ ਕੱਦ ਕੁੱਦ ਵੱਡੇ ਆ, ਕੋਈ ਛੋਟੇ ਨਹੀਂ ਕੱਦ, ਕੱਦ ਵਜਨ ਬਹੁਤ ਆ।
ਹਾਂ, ਕੱਦ ਵੀ ਠੀਕ ਆ, ਕੱਦ ਵਜਨ ਲੇਵੇ ਲੂਵੇ ਵੀ ਕਮਾਲ ਆ।
ਹਾਂ, ਲੇਵੇ ਡਾਕਟਰ ਬਹੁਤ ਆ ਬੜਾ ਦੋਨਾਂ ਤਿੰਨਾਂ ਦੀ।
ਹੂੰ, ਇਹ ਹਜੇ ਕੱਚੀ ਕੱਚੀ ਆ, ਭਰੂਗੀ ਬਹੁਤ ਇਹ।
ਇਹਦਾ ਡਾਕਟਰ ਵੱਛੀ ਕੱਚੀ ਆ, ਉਹਨਾਂ ਨੂੰ ਵੀ ਵਾਹਲੀ ਨਿਖਰੂ ਇਹ।
ਹੂੰ, ਭਰੂਗੀ ਬਹੁਤ।
ਹਾਂ, ਬਾਕੀ ਨਾ ਡਾਕਟਰ ਨਾੜਾਂ ਦਿਖਾ ਦੇ, ਨਾੜਾਂ ਦੇ ਵਿੱਚ ਇੱਧਰ ਵੀ ਬਹੁਤ ਆ ਨਾੜਾਂ ਵਾਲਾ ਪਸ਼ੂ।
ਠੀਕ ਆ ਬਾਈ। ਹੂੰ, ਸਹੀ ਹੈ ਨਾ।
ਬਾਕੀ ਸਾਫ ਸੁਥਰਾ ਹੋਵੇ, ਨਸਲ ਵਾਲਾ ਹੋਵੇ, ਬਣ ਜਾਂਦਾ ਡਾਕਟਰ ਪੂਰਾ।
ਹੂੰ, ਸਹੀ ਗੱਲ, ਜਾਤ ਬਹੁਤ ਚੰਗੀ ਹੈ।
ਬਾਕੀ ਜਾਤ ਦੇਖੋ ਬੈਠ ਦੀ। ਹਾਂ, ਬਾਕੀ ਡਾਕਟਰ ਕੱਦ ਨਹੀਂ ਛੋਟੇ, ਕੱਦ ਤਿੰਨਾਂ ਦੀ ਬਹੁਤ ਡਬਲ ਕੱਦ ਹੈ।
ਹੂੰ, ਕੱਦ ਵੀ ਸਹੀ ਗੱਲ।
ਬਾਕੀ ਭਾਂਡੇ ਭੂੰਡੇ ਸਾਫ ਹੈ, ਤੂੰ ਵੀ ਹੈ। ਇੱਕ ਬਾਕੀ ਵੱਡੀ ਗੱਲ ਕਿ ਉੱਥੇ ਦਾ ਮੜਾ ਗੇੜਾ ਦਿੰਦੀ ਸੀ, ਉਹ ਡਾਕਟਰ ਸੀਲ ਠੰਡੀ।
ਹੂੰ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ।
ਲੈ ਲੈ, ਜਿਵੇਂ ਡਾਕਟਰ ਮਰਜ਼ੀ ਬਹਿ ਜੀ, ਕੋਈ ਚੱਕਰ ਹੀ ਨਹੀਂ ਹੈ, ਜਿੱਧਰ ਦੀ ਮਰਜ਼ੀ ਬੈਠੀ ਜਾ।
ਹੂੰ,
ਉਹਦਾ ਐ ਹੁੰਦਾ ਪਸ਼ੂ ਉੱਪਰਾ ਮੰਨ ਜਾਂਦਾ।
ਮੰਨ ਜਾਂਦਾ ਬਾਈ, ਮੰਨ।
ਬਾਕੀ ਲੇਵਾ ਲੂਵਾ ਡਾਕਟਰ ਇਹਦਾ ਵੀ ਦੇਖ ਲੈ, ਬੈਠ ਦਾ ਬਹੁਤ ਸਾਫ ਸੁਥਰੀ ਹੈ।
ਇਹਦਾ ਤਾਂ ਬਾਈ ਕਮਾਲ ਹੀ ਆ।
ਹਾਂ, ਇਹਦਾ ਡਾਕਟਰ ਕੋਈ ਹੁਣ ਲੇਖੇ ਨਹੀਂ ਵੱਛੀ ਦਾ, ਤਾਜੀ ਸੂਈ ਸਵਾਈ ਹੈ, ਬੱਚਾ ਮਗਰ ਹੈ ਤੇ ਤੇ ਕਈ ਬੰਦੇ ਨੇ ਘਰੇ ਚੋਣੀ ਹੋਵੇ ਯਾਰ, ਮੈਂ ਕਿਹਾ ਚੱਲ ਵੀ ਗਾਹਾਂ ਨੂੰ ਬਾਅਦ ਦੁੱਗਣੇ ਰੁਪਏ ਕਰਨ ਵਾਲੀ ਹੈ।
ਹੂੰ, ਲੈ। ਹੂੰ, ਸਹੀ। ਹੂੰ ਹੂੰ, ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਬਈ ਤਿੰਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।